ਸਟਾਰਟ। ਪਿਛਲੇ ਦਿਨਾਂ ਤੋਂ ਔਰਤਾਂ ਨਾਲ ਹੋ ਰਹੇ ਜਬਰ ਜਨਾਹ ਵਰਗੇ ਘਿਨਾਉਣੇ ਅਪਰਾਧਾਂ ਦੀਆਂ ਜੋ ਘਟਨਾਵਾਂ ਸਾਹਮਣੇ ਆ ਰਹੀਆਂ ਹਨ, ਉਹ ਬੇਹੱਦ ਸ਼ਰਮਸਾਰ ਕਰਨ ਵਾਲੀਆਂ ਅਤੇ ਗਲਾਨੀ ਭਰੀਆਂ ਹਨ ਡੰਡੀ। ਕੋਲਕਾਤਾ ਵਿੱਚ ਨੌਂ ਅਗਸਤ ਨੂੰ ਇੱਕ ਹਸਪਤਾਲ ਵਿੱਚ ਇੱਕ ਸਿੱਖਿਆਰਥੀ ਡਾਕਟਰ ਨਾਲ ਜੋ ਕੁਝ ਵਾਪਰਿਆ, ਉਹ ਕਥਨ ਤੋਂ ਬਾਹਰ ਹੈ ਡੰਡੀ। ਜਿਸ ਬੇਰਹਿਮੀ ਨਾਲ ਉਸ ਉੱਤੇ ਜ਼ਬਰ ਕੀਤਾ ਗਿਆ ਅਤੇ ਜਿਸ ਢੰਗ ਤਰੀਕੇ ਨਾਲ ਉਸ ਨੂੰ ਮਾਰਿਆ ਗਿਆ, ਉਹ ਮਨੁੱਖਤਾ ਨੂੰ ਸ਼ਰਮਿੰਦਾ ਕਰਨ ਵਾਲੀ ਘਟਨਾ ਹੈ ਡੰਡੀ। ਇਸ ਘਟਨਾ ਸੰਬੰਧੀ ਦੇਸ਼ ਭਰ ਵਿੱਚ ਡਾਕਟਰ ਭਾਈਚਾਰੇ ਅਤੇ ਅਨੇਕਾਂ ਅਨੇਕ ਸਮਾਜਿਕ ਸੰਗਠਨਾਂ ਦਾ ਬਹੁਤ ਸਖਤ ਪ੍ਰਤੀਕਰਮ ਸਾਹਮਣੇ ਆਇਆ ਹੈ, ਜਿਸ ਨੇ ਪੱਛਮੀ ਬੰਗਾਲ ਦੀ ਮਮਤਾ ਬੈਨਰਜੀ ਦੀ ਸਰਕਾਰ ਨੂੰ ਪੂਰੀ ਤਰ੍ਹਾਂ ਹਿਲਾ ਕੇ ਰੱਖ ਦਿੱਤਾ ਹੈ ਡੰਡੀ। ਇਸ ਸੰਬੰਧੀ ਪੁਲਿਸ ਦੀ ਕਾਰਗੁਜ਼ਾਰੀ ਤੋਂ ਨਿਰਾਸ਼ ਹੋਏ ਲੋਕਾਂ ਨੇ ਸੜਕਾਂ ਉੱਤੇ ਆਪਣਾ ਇਸ ਕਦਰ ਗੁੱਸਾ ਦਿਖਾਇਆ ਕਿ ਆਖਰ ਸੂਬੇ ਦੀ ਹਾਈ ਕੋਰਟ ਵੱਲੋਂ ਇਸ ਦੀ ਜਾਂਚ ਕੇਂਦਰੀ ਏਜੰਸੀ ਸੀਬੀਆਈ ਨੂੰ ਸੌਂਪਣੀ ਪਈ ਡੰਡੀ। ਇੱਥੇ ਹੀ ਬੱਸ ਨਹੀਂ, ਦੇਸ਼ ਦੀ ਉੱਚ ਅਦਾਲਤ ਸੁਪਰੀਮ ਕੋਰਟ ਨੇ ਵੀ ਇਸ ਘਟਨਾਕ੍ਰਮ ਦਾ ਨੋਟਿਸ ਲੈਂਦਿਆਂ ਇਸ ਨੂੰ ਆਪਣੇ ਹੱਥਾਂ ਵਿੱਚ ਲੈ ਲਿਆ ਹੈ ਡੰਡੀ। ਪਰ ਇਸ ਦੇ ਬਾਵਜੂਦ ਦੇਸ਼ ਭਰ ਵਿੱਚ ਸਖਤ ਪ੍ਰਤੀਕਰਮ ਜਾਰੀ ਹਨ ਡੰਡੀ। ਇਸ ਕੇਸ ਦੇ ਪੂਰੇ ਵਿਸਤਾਰ ਸਾਹਮਣੇ ਲਿਆਉਣ ਅਤੇ ਸੰਬੰਧਿਤ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦੇਣ ਦੀ ਮੰਗ ਕੀਤੀ ਜਾ ਰਹੀ ਹੈ ਡੰਡੀ। ਇਸ ਦੇ ਨਾਲ ਹੀ ਕੰਮਕਾਜੀ ਥਾਵਾਂ ਉੱਤੇ ਔਰਤਾਂ ਅਤੇ ਡਾਕਟਰਾਂ ਦੀ ਸਟਾਰਟ ਸੁਰੱਖਿਆ ਲਈ ਸਖਤ ਕਦਮ ਚੁੱਕਣ ਦੀ ਵੀ ਮੰਗ ਹੋ ਰਹੀ ਹੈ ਡੰਡੀ। ਪਰ ਇਸੇ ਤਰ੍ਹਾਂ ਦੀਆਂ ਅਸ਼ਾਂਤ ਕਰਨ ਵਾਲੀਆਂ ਕੁਝ ਹੋਰ ਖਬਰਾਂ ਵੀ ਸਾਹਮਣੇ ਆਈਆਂ ਹਨ ਡੰਡੀ। ਬੈਂਗਲੁਰੂ ਵਿੱਚ ਤੜਕੇ ਐਤਵਾਰ ਵਾਲੇ ਦਿਨ ਇੱਕ ਅਗਿਆਤ ਮੋਟਰ ਸਵਾਰ ਨੇ ਸ਼ਹਿਰ ਦੇ ਇੱਕ ਕਾਲਜ ਦੇ ਆਖਰੀ ਸਾਲ ਦੀ ਵਿਦਿਆਰਥਣ ਨਾਲ ਜ਼ਬਰਦਸਤੀ ਕੀਤੀ ਡੰਡੀ। ਇਸੇ ਹੀ ਤਰ੍ਹਾਂ ਉੱਤਰਾਖੰਡ ਦੀ ਰਾਜਧਾਨੀ ਦੇਹਰਾਦੂਨ ਵਿੱਚ ਨਵੀਂ ਦਿੱਲੀ ਤੋਂ ਦੇਹਰਾਦੂਨ ਜਾ ਰਹੀ ਬੱਸ ਦੇ ਡਰਾਈਵਰ ਸਮੇਤ ਪੰਜ ਕਰਮੀਆਂ ਨੇ ਇੱਕ ਨਾਬਾਲਿਗ ਲੜਕੀ ਨਾਲ ਸਮੂਹਿਕ ਦੁਰਾਚਾਰ ਕੀਤਾ ਡੰਡੀ। ਇਸੇ ਤਰ੍ਹਾਂ ਬਿਮਾਰ ਮਾਨਸਿਕਤਾ ਦੇ ਸ਼ਿਕਾਰ ਇੱਕ ਵਿਅਕਤੀ ਨੇ ਜੋਧਪੁਰ ਵਿੱਚ ਇੱਕ ਛੋਟੀ ਬੱਚੀ ਨਾਲ ਅਜਿਹਾ ਹੀ ਕਾਰਾ ਕੀਤਾ ਡੰਡੀ। ਅਜਿਹੇ ਘਟਨਾਕ੍ਰਮ ਸੰਬੰਧੀ ਰਾਸ਼ਟਰੀ ਅਪਰਾਧ ਬਿਊਰੋ ਦੇ ਅੰਕੜਿਆਂ ਉੱਤੇ ਨਜ਼ਰ ਮਾਰਦਿਆਂ ਦੇਸ਼ ਵਿੱਚ ਅਜਿਹੇ ਵਧਦੇ ਅਪਰਾਧਾਂ ਦਾ ਪਤਾ ਲੱਗਦਾ ਹੈ ਡੰਡੀ। ਇਕੱਲੇ ਸਾਲ ਵੀਹ ਸੌ ਬਾਈ ਵਿੱਚ ਇਕੱਤੀ ਪੰਜ ਸੋਲਾਂ ਜਬਰ ਜਨਾਹ ਦੇ ਕੇਸ ਦਰਜ ਕੀਤੇ ਗਏ ਸਨ ਡੰਡੀ। ਅਜਿਹੇ ਅਪਰਾਧਾਂ ਵਿੱਚ ਰਾਜਸਥਾਨ ਦਾ ਸਭ ਤੋਂ ਵੱਧ ਅਤੇ ਉਸ ਤੋਂ ਬਾਅਦ ਉੱਤਰ ਪ੍ਰਦੇਸ਼ ਅਤੇ ਮੱਧ ਪ੍ਰਦੇਸ਼ ਆਦਿ ਰਾਜਾਂ ਦੇ ਹੀ ਨਾਂ ਆਉਂਦੇ ਹਨ ਡੰਡੀ। ਇਹ ਸਿਰਫ਼ ਦਰਜ ਅੰਕੜਿਆਂ ਦੀ ਗੱਲ ਹੈ, ਜੋ ਦਰਜ ਨਹੀਂ ਹੋਏ ਉਹ ਕੇਸ ਇਹਨਾਂ ਤੋਂ ਕਿਤੇ ਵਧੇਰੇ ਹੋ ਸਕਦੇ ਹਨ ਡੰਡੀ। ਇਹਨਾਂ ਵਿੱਚੋਂ ਬਹੁਤੇ ਕੇਸਾਂ ਬਾਰੇ ਤਾਂ ਚਰਚਾ ਨਹੀਂ ਹੁੰਦੀ ਡੰਡੀ। ਪਰ ਕੋਲਕਾਤਾ ਵਿੱਚ ਇੱਕ ਪੋਸਟ ਗ੍ਰੈਜੂਏਟ ਮੈਡੀਕਲ ਵਿਦਿਆਰਥਣ ਨਾਲ ਕੀਤੇ ਗਏ ਦੁਰਾਚਾਰ ਅਤੇ ਉਸਦੀ ਹੱਤਿਆ ਦੀ ਚਰਚਾ ਵੱਡੇ ਪੱਧਰ ਉੱਤੇ ਦੇਸ਼ ਅਤੇ ਵਿਦੇਸ਼ ਵਿੱਚ ਹੋਈ ਹੈ ਡੰਡੀ।